BHIKHI police ਨੂੰ ਮਿਲੀ ਵੱਡੀ ਸਫਲਤਾ।
ਜਿਹੜੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਘੇਰ ਕੇ ਸੱਟਾਂ ਵੀ ਮਾਰਦੇ ਨੇ ਤੇ ਉਹਨਾਂ ਤੋਂ ਉਹਨਾਂ ਦੇ ਮੋਬਾਈਲ ਜਾਂ ਮੋਟਰਸਾਈਕਲ ਵੀ ਡਰਾ ਧਮਕਾ ਕੇ ਖੋਹ ਲੈਂਦੇ ਆ।
BHIKHI ਅਤੇ ਉਸਦੇ ਆਸ-ਪਾਸ ਲੁੱਟਾਂ ਖੋਹਾਂ ਦੀਆਂ ਵਾਰਦਾਤ ਨੂੰ ਅੰ*ਜਾਮ ਦੇਣ ਵਾਲੇ ਚੋਰ ਗਰੋਹ ਦੇ ਤਿੰਨ ਨਾਬਾਲਗਾਂ ਸਮੇਤ 8 ਕੀਤੇ ਗ੍ਰਿਫਤਾਰ।
ਤੇ ਇਹਨਾਂ ਤੋਂ ਕਾਬੂ ਕਰਕੇ 8 ਮੋਟਰਸਾਈਕਲ, ਇੱਕ ਸਮਰਸੀਬਲ ਮੋਟਰ ਤੇ ਇੱਕ ਪਰਸ ਉਹ ਬਰਾਮਦ ਕੀਤਾ, ਜਿਹਦੇ 'ਚ ਇੱਕ ਪਲੈਟੀਨਾ ਮੋਟਰਸਾਈਕਲ ਤੇ ਚਾਰ ਸਪਲੈਂਡਰ ਮੋਟਰਸਾਈਕਲ, ਤਿੰਨ ਡੀਲਕਸ ਮੋਟਰਸਾਈਕਲ ਜਿਹੜੇ ਹੈ ਉਹ ਅਸੀਂ ਇਹਨਾਂ ਤੋਂ ਬਰਾਮਦ ਕਰਵਾਏ ਆ।
ਤਿੰਨ ਹੋਏ ਫਰਾਰ।
15/8/25 ਨੂੰ ਰਾਤ ਨੂੰ ਗੁਰਜਿੰਦਰ ਸਿੰਘ BHIKHI ਵਾਸੀ ਹੈ, ਇਹਨੂੰ ਘੇਰ ਕੇ ਸੱਟਾਂ ਹੀ ਮਾਰੀਆਂ ਸਨ ਤੇ ਉਹਦੇ ਕੋਲ ਜਿਹੜਾ ਹੈਗਾ ਉਹਦਾ ਪਰਸ ਵੀ ਜਿਹੜਾ ਖੋਹ ਕੇ ਲੈ ਗਏ ਸੀ।
8 ਮੋਟਰਸਾਈਕਲ, ਸਮਰਸੀਬਲ ਮੋਟਰ, ਪਰਸ ਸਮੇਤ ਮਾਰੂ ਹਥਿਆਰ ਕੀਤੇ ਬਰਾਮਦ।
ਇਸ ਗਰੋਹ ਦੇ ਜਿਹੜੇ ਮੈਂਬਰ ਨੇ, ਇਹਨਾਂ ਦਾ ਮਕਸਦ ਕੀ ਹੁੰਦਾ ਸੀ ਕਿ ਇਹ ਇਕੱਠੇ ਹੋ ਕੇ ਆਮ ਭੋਲੇ ਭਾਲੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਰੋਕ ਕੇ ਲੁੱਟਦੇ ਸੀ ਔਰ ਕੁੱਟਮਾਰ ਕਰਦੇ ਸੀ। ਤੇ ਅਜਿਹੀਆਂ ਵਾਰਦਾਤਾਂ ਨੂੰ ਇਹ ਜਿਹੜਾ ਹੈ ਗੈਂਗ ਬਣਾ ਕੇ ਜਿਹੜਾ ਲੁੱਟ ਖੋਹ ਕਰਦੇ ਸੀ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ, ਇਹੋ ਜਿਹੇ ਲੁਟੇਰਿਆਂ ਗਰੋਹਾਂ ਨੂੰ ਇਹ ਵਾਰਨਿੰਗ ਦਿੰਦਾ ਕਿ ਉਹ ਅਜਿਹੇ ਮਾੜੇ ਕੰਮ ਕਰਨ ਤੋਂ ਬਾਜ਼ ਆ ਜਾਣ, ਲੋਕਾਂ ਦੀ ਅਮਨ ਸ਼ਾਂਤੀ ਭੰਗ ਨਾ ਕਰਨ ਤੇ ਆਪ ਵੀ ਅਮਨ ਸ਼ਾਂਤੀ ਨਾਲ ਰਹਿ ਕੇ ਆਪਣਾ ਜ਼ਿੰਦਗੀ ਜਿਹੜੀ ਹੈ ਸਹੀ ਤਰੀਕੇ ਨਾਲ ਕੰਮ ਕਰਨਗੇ।
BHIKHI police ਦੇ ਹੱਥ ਇੱਕ ਵੱਡੀ ਸਫਲਤਾ ਲੱਗੀ ਹੈ। ਕਾਰਵਾਈ ਕਰਦਿਆਂ ਹੋਇਆਂ ਇਲਾਕੇ ਅੰਦਰ ਮੋਟਰਸਾਈਕਲ ਚੋਰ ਗਰੋਹ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। BHIKHI ਥਾਣੇ ਵਿਖੇ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਬੂਟਾ ਸਿੰਘ ਗਿੱਲ ਨੇ ਦੱਸਿਆ ਕਿ ਬੀਤੇ ਦਿਨੀ ਸਥਾਨਕ ਪੁਲਿਸ ਨੂੰ ਇੱਕ ਮੁਖਬਰ ਵੱਲੋਂ ਪੁਖਤਾ ਇਤਲਾਹ ਦਿੰਦਿਆਂ ਜਾਣਕਾਰੀ ਦਿੱਤੀ ਗਈ ਸੀ, ਨੇੜਲੇ ਪਿੰਡ ਸਮਾਓ ਦੇ ਕੁਝ ਨੌਜਵਾਨ ਚੋਰੀਆਂ ਕਰਨ ਦੇ ਆਦੀ ਨੇ ਅਤੇ ਜ਼ਿਆਦਾਤਰ ਉਹ ਮੋਟਰਸਾਈਕਲਾਂ ਦੀ ਹੀ ਚੋਰੀ ਕਰਦੇ ਨੇ, ਜਿਸ ਤੇ ਜ਼ਿਲ੍ਹਾ ਪੁਲਿਸ ਮੁਖੀ ਭਾਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਟੀਮਾਂ ਬਣਾ ਕੇ ਪੰਜ ਦੋਸ਼ੀਆਂ ਤੋਂ ਇਲਾਵਾ ਤਿੰਨ ਨਾਬਾਲਗਾਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਕੇ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਮੰਨਿਆ ਕਿ ਉਹਨਾਂ ਦੁਆਰਾ ਮੋਟਰਸਾਈਕਲ ਚੋਰੀ ਕੀਤੇ ਗਏ ਨੇ। ਜਦੋਂ ਡੂੰਘਾਈ ਨਾਲ ਤਫਤੀਸ਼ ਕੀਤੀ ਗਈ ਤਾਂ ਉਹਨਾਂ ਦੇ ਕਬਜ਼ੇ 'ਚੋਂ 8 ਮੋਟਰਸਾਈਕਲ, ਇੱਕ ਸਮਰਸੀਬਲ ਮੋਟਰ ਅਤੇ ਇੱਕ ਪਰਸ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਗੈਂਗ ਬਣਾ ਕੇ 15 ਅਗਸਤ ਨੂੰ ਗੁਰਜਿੰਦਰ ਸਿੰਘ ਗੋਲਗੱਪੇ ਵਾਲੇ ਤੋਂ ਲੁੱਟ ਖੋਹ ਕੀਤੀ ਅਤੇ ਉਸ ਨੂੰ ਗੰਭੀਰ ਸੱਟਾਂ ਮਾਰੀਆਂ। ਇਸ ਤੋਂ ਇਲਾਵਾ ਪਿੰਡ ਸਮਾਓ ਦੇ ਸ਼ਮਸ਼ਾਨ ਘਾਟ 'ਚੋਂ ਸਮਰਸੀਬਲ ਮੋਟਰ ਚੋਰੀ ਕੀਤੀ। ਇਸ ਤੋਂ ਇਲਾਵਾ ਨੇੜਲੇ ਸ਼ਹਿਰ ਲੌਂਗੋਵਾਲ, ਸੁਨਾਮ ਆਦਿ ਜਗ੍ਹਾ ਤੋਂ ਘੇਰ ਕੇ ਜਬਰੀ ਮੋਟਰਸਾਈਕਲ ਖੋਹੇ ਅਤੇ ਚੋਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਉਕਤ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਉਹਨਾਂ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮਿਤੀ 18/8/25 ਨੂੰ ਥਾਣਾ BHIKHI ਏਐਸਆਈ ਰਾਜਿੰਦਰ ਪਾਸ ਕੋਈ ਮੁਖਬਰ ਨੇ ਇਤਲਾਹ ਦਿੱਤੀ ਕਿ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ, ਬਾਵਰਾ ਸਿੰਘ, ਬੂਟਾ ਸਿੰਘ ਤੇ ਇਹਨਾਂ ਦੇ ਨਾਲ ਇਹਨਾਂ ਦੇ ਕੁਝ ਹੋਰ ਸਾਥੀ, ਜਿਹੜੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਘੇਰ ਕੇ ਸੱਟਾਂ ਵੀ ਮਾਰਦੇ ਨੇ ਤੇ ਉਹਨਾਂ ਤੋਂ ਉਹਨਾਂ ਦੇ ਮੋਬਾਈਲ ਜਾਂ ਮੋਟਰਸਾਈਕਲ ਵੀ ਡਰਾ ਧਮਕਾ ਕੇ ਖੋਹ ਲੈਂਦੇ ਆ। ਜਿਸ ਤੇ ਇਹ ਗੱਲ ਜਿਹੜੀ ਸਾਰੀ ਐਸਐਚਓ BHIKHI ਸੁਰਜੀਤ ਸਿੰਘ ਸਾਹਿਬ ਨੇ ਮੇਰੇ ਧਿਆਨ 'ਚ ਲਿਆਂਦੀ। ਮੈਂ ਸਾਰੀ ਗੱਲ ਜਿਹੜੀ ਹੈ ਸੀਨੀਅਰ ਅਫਸਰਾਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਜੀ ਮੀਨਾ ਆਈਪੀਐਸ, ਉਹਨਾਂ ਦੇ ਧਿਆਨ 'ਚ ਲਿਆਂਦੀ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਤਹਿਤ ਅਸੀਂ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ 164 ਮਿਤੀ 18/8/25 ਅੰਡਰ ਸੈਕਸ਼ਨ 309 ਬ੍ਰੈਕਟ 6, 317 ਬ੍ਰੈਕਟ 2 ਬੀਐਨਐਸ ਥਾਣਾ BHIKHI ਇਹਨਾਂ ਬੰਦਿਆਂ ਦੇ ਖਿਲਾਫ ਦਰਜ ਕੀਤਾ, ਜਿਸ ਤੇ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ 'ਚ ਅਸੀਂ ਇਸ ਮੁਕੱਦਮੇ ਦੀ ਤਫਤੀਸ਼ ਸੰਬੰਧੀ ਅਲੱਗ-ਅਲੱਗ ਟੀਮਾਂ ਥਾਣਾ BHIKHI ਦੀਆਂ ਬਣਾਈਆਂ। ਉਹਦੇ ਤਹਿਤ ਅਸੀਂ 19 ਤਰੀਕ ਨੂੰ, 19/8 ਨੂੰ ਇਹਨਾਂ ਪੰਜ ਬੰਦਿਆਂ ਨੂੰ ਜਿਹੜਾ ਹੈ ਗੁਰਪ੍ਰੀਤ ਸਿੰਘ, ਬਲਜੀਤ ਸਿੰਘ, ਜਸਵੀਰ ਸਿੰਘ ਬਾਵਰਾ ਤੇ ਬੂਟਾ ਸਿੰਘ, ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਦੀ ਪੁੱਛਗਿੱਛ ਕੀਤੀ ਤੇ ਇਹਨਾਂ ਤੋਂ ਕਾਬੂ ਕਰਕੇ 8 ਮੋਟਰਸਾਈਕਲ, ਇੱਕ ਸਬਮਰਸੀਬਲ ਮੋਟਰ ਤੇ ਇੱਕ ਪਰਸ ਉਹ ਬਰਾਮਦ ਕੀਤਾ, ਜਿਹਦੇ 'ਚ ਇੱਕ ਪਲੈਟੀਨਾ ਮੋਟਰਸਾਈਕਲ ਤੇ ਚਾਰ ਸਪਲੈਂਡਰ ਮੋਟਰਸਾਈਕਲ, ਤਿੰਨ ਡੀਲਕਸ ਮੋਟਰਸਾਈਕਲ ਜਿਹੜੇ ਹੈ ਉਹ ਅਸੀਂ ਇਹਨਾਂ ਤੋਂ ਬਰਾਮਦ ਕਰਵਾਏ ਆ। ਇਹ ਦੋਸ਼ੀਆਂ ਦੀ ਜਿਹੜੀ ਹੈਗੀ ਆ ਪੁੱਛਗਿੱਛ ਅਜੇ ਵੀ ਜਾਰੀ ਹੈ। ਇਹਦੇ ਵਿੱਚ ਕੁਝ ਨਾਬਾਲਗ ਵੀ ਹਨ ਜਿਹੜੇ ਦੋਸ਼ੀ ਨੇ। ਤਿੰਨ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰਨੇ ਬਾਕੀ ਹਨ। ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਹੈ, ਉਹ ਪੁਲਿਸ ਰਿਮਾਂਡ ਤੇ ਹਨ ਤੇ ਉਹਨਾਂ ਦੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਹੈ ਕਿ 15/8/25 ਨੂੰ ਰਾਤ ਨੂੰ ਗੁਰਜਿੰਦਰ ਸਿੰਘ BHIKHI ਵਾਸੀ ਹੈ, ਇਹਨੂੰ ਘੇਰ ਕੇ ਸੱਟਾਂ ਹੀ ਮਾਰੀਆਂ ਸਨ ਤੇ ਉਹਦੇ ਕੋਲ ਜਿਹੜਾ ਹੈਗਾ ਉਹਦਾ ਪਰਸ ਵੀ ਜਿਹੜਾ ਖੋਹ ਕੇ ਲੈ ਗਏ ਸੀ ਕੁਝ ਪੈਸੇ, ਉਹ ਵੀ ਇਹਨਾਂ ਨੇ ਘਟਨਾ ਕਬੂਲੀ ਹੈ। ਇੱਕ ਇਹਨਾਂ ਨੇ ਸਬਮਰਸੀਬਲ ਮੋਟਰ ਵੀ ਚੋਰੀ ਕੀਤੀ ਸੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਇੱਕ ਇਹਨਾਂ ਨੇ ਬਟੂਆ ਕਿਸੇ ਦਾ ਖੋਹਿਆ ਸੀਗਾ, ਕੁਝ ਪੈਸੇ ਸੀ, ਉਹ ਵੀ ਅਸੀਂ ਬਰਾਮਦ ਕਰ ਲਏ ਨੇ। ਤੇ ਇਹਨਾਂ ਤੋਂ ਪੁਲਿਸ ਰਿਮਾਂਡ ਦੌਰਾਨ ਸਖਤੀ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦਾ ਸਾਬਕਾ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਹੈ। ਤੇ ਇਸ ਗਰੋਹ ਦੇ ਜਿਹੜੇ ਮੈਂਬਰ ਨੇ, ਇਹਨਾਂ ਦਾ ਮਕਸਦ ਕੀ ਹੁੰਦਾ ਸੀ ਕਿ ਇਹ ਇਕੱਠੇ ਹੋ ਕੇ ਆਮ ਭੋਲੇ ਭਾਲੇ ਲੋਕਾਂ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਰੋਕ ਕੇ ਲੁੱਟਦੇ ਸੀ ਔਰ ਕੁੱਟਮਾਰ ਕਰਦੇ ਸੀ। ਤੇ ਅਜਿਹੀਆਂ ਵਾਰਦਾਤਾਂ ਨੂੰ ਇਹ ਜਿਹੜਾ ਹੈ ਗੈਂਗ ਬਣਾ ਕੇ ਜਿਹੜਾ ਲੁੱਟ ਖੋਹ ਕਰਦੇ ਸੀ।
ਤਾਂ ਕਿ ਲੋਕਾਂ 'ਚ ਦਹਿਸ਼ਤ ਰਹੇ। ਪਰ ਇਹ ਜਿਹੜਾ ਅਸੀਂ ਬੜੀ ਛੇਤੀ ਹੀ ਸਾਰੇ ਜਿਹੜੇ ਹੈਗੇ ਨੇ ਇਹ ਕਾਬੂ ਕਰ ਲਏ ਨੇ। ਤਿੰਨ ਜਿਹੜੇ ਬਾਕੀ ਬਚਦੇ ਨੇ, ਉਹ ਵੀ ਅਸੀਂ ਜਲਦੀ ਕਾਬੂ ਕਰ ਲਾਂਗੇ। ਉਹਦਾ ਖੁਲਾਸਾ ਤੁਹਾਨੂੰ ਬਾਅਦ ਵਿੱਚ ਕਰਾਂਗੇ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ, ਇਹੋ ਜਿਹੇ ਲੁਟੇਰਿਆਂ ਗਰੋਹਾਂ ਨੂੰ ਇਹ ਵਾਰਨਿੰਗ ਦਿੰਦਾ ਕਿ ਉਹ ਅਜਿਹੇ ਮਾੜੇ ਕੰਮ ਕਰਨ ਤੋਂ ਬਾਜ਼ ਆ ਜਾਣ, ਲੋਕਾਂ ਦੀ ਅਮਨ ਸ਼ਾਂਤੀ ਭੰਗ ਨਾ ਕਰਨ ਤੇ ਆਪ ਵੀ ਅਮਨ ਸ਼ਾਂਤੀ ਨਾਲ ਰਹਿ ਕੇ ਆਪਣਾ ਜ਼ਿੰਦਗੀ ਜਿਹੜੀ ਹੈ ਸਹੀ ਤਰੀਕੇ ਨਾਲ ਕੰਮ ਕਰਕੇ ਉਹ ਗੁਜ਼ਾਰਾ ਕਰਨ। ਤੇ ਜਿਹੜੇ ਆਮ ਸ਼ਹਿਰੀ ਨੇ, ਗਰੀਬ ਲੋਕ ਨੇ, ਵਪਾਰੀ ਵਰਗ ਹੈ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਪੁਲਿਸ ਦਾ ਸਾਥ ਦਿੰਦੇ ਹੋ, ਪੁਲਿਸ ਦਾ ਸਹਿਯੋਗ ਕਰਦੇ ਹੋ, ਤਾਂ ਤੁਹਾਡੇ ਸਹਿਯੋਗ ਨਾਲ ਤੇ ਤੁਹਾਡੇ ਪ੍ਰੈਸ ਮੀਡੀਆ ਦੇ ਸਹਿਯੋਗ ਨਾਲ ਅਸੀਂ ਮਾੜੇ ਅਨਸਰਾਂ ਤੇ ਪੂਰੀ ਨਕੇਲ ਕਸੀ ਹੋਈ ਹੈ ਤੇ ਇਹਨਾਂ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ। ਤੇ ਜਦੋਂ ਵੀ ਕੋਈ ਅਜਿਹੀ ਵਾਰਦਾਤ ਕਰਦਾ ਤੇ ਉਹਨੂੰ ਅਸੀਂ ਮਾਫੀ ਨਹੀਂ ਦਿੰਦੇ, ਕਾਨੂੰਨ ਅਨੁਸਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹਾਂ ਤੇ ਅੱਗੇ ਵੀ ਇਹ ਕਾਰਵਾਈ ਮਾੜੇ ਅਨਸਰਾਂ ਖਿਲਾਫ ਇਸੇ ਤਰ੍ਹਾਂ ਹੀ ਜਾਰੀ ਰਹੇਗੀ।
ਜਿਹੜੇ ਫੜੇ ਗਏ ਵਿਅਕਤੀ ਨੇ, ਇਹਨਾਂ ਚੋਂ ਵੀ ਨਸ਼ੇੜੀ ਨਸ਼ੂੜੀ ਵੀ ਨੇ ਜੀ, ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ?
ਇਹ ਇਹਨਾਂ ਦਾ ਮੈਡੀਕਲ ਕਰਵਾਵਾਂਗੇ ਅਸੀਂ ਜੀ, ਫਿਰ ਪਤਾ ਲੱਗੂਗਾ। ਇਹ ਜਿਹੜਾ ਹੈਗਾ ਡੋਪ ਟੈਸਟ ਵਾਲਾ ਮੈਡੀਕਲ, ਉਹ ਅਲੱਗ ਹੁੰਦਾ, ਨਾਰਮਲ ਚ ਨਹੀਂ ਆਉਂਦਾ। ਜੇ ਅਜਿਹੀ ਕੋਈ ਗੱਲ ਪਾਈ ਗਈ ਤਾਂ ਉਹਦੇ ਤਹਿਤ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਪਰ ਜਿਹੜੀ ਪੁੱਛਗਿੱਛ ਅਸੀਂ ਹਰ ਤਰ੍ਹਾਂ ਦੀ ਜਿਹੜੀ ਮਾੜੀ ਵਾਰਦਾਤ ਹੈ, ਉਹ ਇਹ ਨਹੀਂ ਕਿ BHIKHI ਏਰੀਏ 'ਚ ਹੀ ਹੋਈ ਹੈ, ਇਹਨਾਂ ਨੇ ਨਾਲ ਲੱਗਦੇ ਸ਼ਹਿਰ ਜਿਵੇਂ ਲੌਂਗੋਵਾਲ ਹੈ, ਸੁਨਾਮ ਹੈ ਜਾਂ ਹੋਰ ਨੇ, ਉਧਰ ਵੀ ਵਾਰਦਾਤਾਂ ਵਗੈਰਾ ਕੀਤੀਆਂ ਨੇ। ਅਸੀਂ ਉਹਨਾਂ ਬਾਰੇ ਵੀ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ। ਜਿਹੜੇ ਬਾਕੀ ਰਹਿੰਦੇ ਉਹਨਾਂ ਤੋਂ ਵੀ ਅਸੀਂ ਕਰਾਂਗੇ।